ਗੁਰਦਾਸਪੁਰ ਦੇ ਸਿਵਲ ਹਸਪੀਟਲ ਵਿੱਚ ਇੱਕ ਪ੍ਰੈਗਨੈਂਸੀ ਦਾ ਅਜਿਹਾ ਕੇਸ ਆਇਆ ਜੋ ਕਿ ਡਾਕਟਰਾਂ ਦੇ ਲਈ ਕਾਫੀ ਮੁਸ਼ਕਿਲ ਸੀਗਾ, ਕਿਉਂਕਿ ਉਸ ਲੜਕੀ ਦੀ ਹਾਈਟ ਜਿਹੜੀ ਹੈ ਉਹ ਚਾਰ ਫੁੱਟ ਸੀ, ਜਿਸ ਕਰਕੇ ਕਾਫੀ ਦਿੱਕਤਾਂ ਦਾ ਸਾਹਮਣਾ ਜਿਹੜਾ ਡਾਕਟਰ ਸਾਹਿਬਾਨਾਂ ਨੂੰ ਕਰਨਾ ਪਿਆ। ਦੱਸਿਆ ਜਾ ਰਿਹਾ ਕਿ ਇਸ ਲੇਡੀ ਨੂੰ ਜਿਹੜਾ ਬੇਹੋਸ਼ੀ ਦਾ ਟੀਕਾ ਹੁੰਦਾ ਵਾ, ਉਹ ਨਹੀਂ ਸੀ ਲਗਾ ਸਕਦੇ, ਕਿਉਂਕਿ ਹਾਈਟ ਜਿਹੜੀ ਕਾਫੀ ਛੋਟੀ ਸੀ। ਲੇਕਿਨ ਪੂਰੀ ਡਾਕਟਰਾਂ ਦੀ ਟੀਮ ਨੇ, ਸਰਕਾਰੀ ਡਾਕਟਰਾਂ ਦੀ ਟੀਮ ਨੇ ਸਫਲ ਆਪਰੇਸ਼ਨ ਕੀਤਾ। ਹੁਣ ਜੱਚਾ ਬੱਚਾ ਜਿਹੜੇ ਨੇ ਦੋਨੋਂ ਬਿਲਕੁਲ ਤੰਦਰੁਸਤ ਨੇ। ਡਾਕਟਰ ਸਾਹਿਬਾਨਾਂ ਨਾਲ ਗੱਲਬਾਤ ਕਰਾਂਗੇ ਕਿ ਆਖਰਕਾਰ ਹਾਈਟ ਛੋਟੀ ਹੋਣ ਦੇ ਕਰਕੇ ਕੀ ਚੁਣੌਤੀਆਂ ਦਾ ਸਾਹਮਣਾ ਕਰਨਾ ਪਿਆ, ਇਸ ਆਪਰੇਸ਼ਨ ਨੂੰ ਸਕਸੈਸਫੁਲ ਬਣਾਉਣ ਦੇ ਲਈ ਕਿੰਨੀ ਮੁਸ਼ਕਲ ਜਿਹੜੀ ਆ ਕਰਨੀ ਪਈ। ਡਾਕਟਰ ਸਾਹਿਬਾਨ ਸਾਡੇ ਨਾਲ ਨੇ, ਗੱਲਬਾਤ ਕਰ ਲੈਂਦੇ ਆ। ਸਰ, ਦੱਸ ਦਿਓ, ਤੁਸੀਂ ਸਰਜਨ ਹੋ, ਇਹ ਜਿਹੜਾ ਆਪਰੇਸ਼ਨ ਕੀਤਾ ਗਿਆ ਸੀਗਾ ਕਿੰਨਾ ਕੁ ਔਖਾ ਸੀ, ਹਾਈਟ ਛੋਟੀ ਸੀਗੀ, ਕਿਹੜੀ ਕਿਹੜੀ ਚੁਣੌਤੀਆਂ ਦਾ ਸਾਹਮਣਾ ਤੁਹਾਨੂੰ ਕਰਨਾ ਪਿਆ?
ਨਮਸਕਾਰ ਜੀ, ਮੈਂ doctor Vishaldeep, civil general and laparoscopic surgeon, civil hospital Gurdaspur. ਜਿਵੇਂ ਕਿ ਪੇਸ਼ੈਂਟ ਦੀ ਹਾਈਟ ਚਾਰ ਫੁੱਟ ਸੀਗੀ ਔਰ ਲਈ ਚੈਲੰਜਿੰਗ ਟਾਸਕ ਇਹ ਸੀਗਾ ਕਿ ਸਪਾਈਨਲ ਐਨਸਥੀਸੀਆ ਦਾ ਇਫੈਕਟ ਕਈ ਵਾਰੀ ਬ੍ਰੇਨ ਨੂੰ ਜਾ ਸਕਦਾ ਹੈ, ਹਾਈ ਸਪਾਈਨਲ ਹੋ ਸਕਦਾ ਹੈ। ਉਸ ਤੋਂ ਇਲਾਵਾ ਪੇਸ਼ੈਂਟ ਸਰਜੀਕਲੀ ਵੀ ਡਿਫੀਕਲਟ ਸੀਗਾ ਆਪਰੇਟ ਕਰਨਾ, ਕਿਉਂਕਿ ਸਰਜੀਕਲੀ ਯੂਟਰਸ ਦੇ ਨਾਲ ਪੇਸ਼ੈਂਟ ਦੀ ਪ੍ਰੀਵੀਅਸ ਐਲ ਐਸ ਸੀ ਐਸ ਸੀਗਾ, ਪਹਿਲਾਂ ਸਿਜ਼ੇਰੀਅਨ ਹੋਇਆ ਸੀਗਾ ਤੇ ਪੇਸ਼ੈਂਟ ਦਾ ਗੱਟ ਤੇ ਓਮੈਂਟਮ ਯੂਟਰਸ ਨਾਲ ਚਿਪਕੀ ਹੋਈ ਸੀਗੀ। ਐਡਹੇਸਿਓਲਾਈਸਿਸ ਕਰਨਾ ਪਿਆ ਸੈਪਰੇਟ ਕਰਕੇ ਦ- ਬਹੁਤ ਮੁਸ਼ਕਲ ਨਾਲ, ਮਤਲਬ ਬਹੁਤ। ਬਟ ਮੈਂ ਐਪਰੀਸ਼ੀਏਟ ਕਰਾਂਗਾ ਕਿ ਸਾਡੇ ਐਨਸਥੈਟਿਸਟ ਡਾਕਟਰ ਅਰਵਿੰਦ ਤੇ ਡਾਕਟਰ ਉਪਾਸਨਾ ਤੇ ਗਾਇਨੋਕੋਲੋਜਿਸਟ ਨੇ ਬਹੁਤ ਹੀ ਬੋਲਡ ਡਿਸੀਜਨ ਲਿਆ ਕਿ ਜਿਹੜਾ ਕੇਸ ਮੈਡੀਕਲ ਕਾਲਜ ਲੈਵਲ ਦਾ ਕੇਸ ਸੀਗਾ, ਉਹਨਾਂ ਨੇ ਇੱਥੇ ਬਹੁਤ ਹੀ ਵਧੀਆ ਤਰੀਕੇ ਨਾਲ ਹੈਂਡਲ ਕੀਤਾ ਤੇ ਵਧੀਆ ਮੇਲ ਹੈਲਦੀ ਬੇਬੀ ਡਿਲੀਵਰ ਕੀਤਾ ਡਿਲੀਵਰ ਕਰਾਇਆ। ਹੁਣ ਪੇਸ਼ੈਂਟ ਬਿਲਕੁਲ ਠੀਕ ਠਾਕ ਹੈ, ਆਈਸੀਯੂ ਵਿੱਚ ਹੈ ਤੇ ਉਹਨੂੰ ਮੋਨੀਟਰਿੰਗ ਵਾਸਤੇ ਰੱਖਿਆ ਗਿਆ ਹੈ ਤੇ ਆਪਾਂ ਜਲਦੀ ਉਸ ਨੂੰ ਵਾਰਡ ਸ਼ਿਫਟ ਕਰ ਦਾਂਗੇ ਤੇ ਇੱਕ ਦੋ ਦਿਨ ਤੱਕ ਡਿਸਚਾਰਜ ਪਲਾਨ ਕਰ ਰਹੇ ਹਾਂ।
ਮੈਡਮ, ਤੁਸੀਂ ਗਾਇਨੀ ਨਾਲ ਸੰਬੰਧਿਤ ਹੈਗੇ ਹੋ, ਤੁਸੀਂ ਦੱਸ ਦਿਓ ਜੀ, ਜਦੋਂ ਪੇਸ਼ੈਂਟ ਤੁਹਾਡੇ ਕੋਲ ਆਇਆ ਸੀਗਾ, ਉਹਦੀ ਹਿਸਟਰੀ ਸਾਰੀ ਤੁਸੀਂ ਫੋਲੀ ਹੋਵੇਗੀ, ਕਿੰਨੀਆਂ ਕੁ ਚੁਣੌਤੀਆਂ ਸੀ, ਕੀ ਲੱਗਦਾ ਸੀ ਉਦੋਂ, ਮਨ ਦੇ ਵਿੱਚ ਡਰ ਹੈਗਾ ਸੀ ਵੀ ਪੇਸ਼ੈਂਟ ਨੂੰ ਜਾਂ ਪਰ ਸ਼ਿਫਟ ਕਰ ਦਈਏ ਜਾਂ ਕਿ ਰੈਫਰ ਕਰ ਦਈਏ?
ਜਦੋਂ ਉਹਨੂੰ ਚੈੱਕ ਕੀਤਾ ਗਿਆ ਸੀਗਾ, ਉਦੋਂ ਵੀ ਦੇਖਣ ਨੂੰ ਹੀ ਲੱਗ ਰਿਹਾ ਸੀਗਾ ਕਿ ਹਾਈਟ ਛੋਟੀ ਹੈ, ਸਪਾਈਨਲ ਦਾ ਤੇ ਉਹਦੇ ਤੇ ਬਹੁਤ ਰਿਸਕ ਸੀਗਾ। ਅਸੀਂ ਅ, ਆਪਣੇ ਐਨਸਥੈਟਿਸਟ ਨਾਲ ਵੀ ਗੱਲ ਕੀਤੀ ਕਿ ਇੱਥੇ ਕਰ ਸਕਾਂਗੇ ਕਿ ਨਹੀਂ। ਪਹਿਲੇ ਤੇ ਚਲੋ ਸਾਡੇ ਨਹੀਂ ਹੁੰਦੇ ਸੀਗੇ, ਜਨਰਲ ਐਨਸਥੀਸੀਆ ਦਾ ਔਖਾ ਸੀਗਾ, ਕਈ ਚੁਣੌਤੀਆਂ ਸੀਗੀਆਂ। ਅਸੀਂ ਫਿਰ ਇਹਨੂੰ ਪ੍ਰੀ ਬਹੁਤ ਅੱਛੀ ਤਰ੍ਹਾਂ ਪਲਾਨ ਕੀਤਾ। ਅਸੀਂ ਆਪਣੇ ਹਾਇਰ ਅਫੀਸ਼ੀਅਲਸ ਨਾਲ ਵੀ ਗੱਲ ਕੀਤੀ, ਉਹਨਾਂ ਨੇ ਸਾਨੂੰ ਐਡੀਕੁਏਟ ਸਮਾਨ ਜਿਹੜਾ ਚਾਹੀਦਾ ਸੀਗਾ, ਲੋੜੀਂਦਾ ਸਮਾਨ ਸਾਰਾ ਪ੍ਰੋਵਾਈਡ ਕੀਤਾ। ਪਲੱਸ ਐਨਸਥੈਟਿਸਟ ਦੇ ਸਹਿਯੋਗ ਨਾਲ ਅਸੀਂ ਇਹ ਕੇਸ ਕਰ ਪਾਏ। ਚੁਣੌਤੀਆਂ ਤੇ ਹੈਗੀਆਂ, ਦੇਖੋ ਜੀ, ਜੇ ਰੀੜ੍ਹ ਦੀ ਹੱਡੀ ਚ ਲਾਉਂਦੇ ਆਪਾਂ ਤਾਂ ਉਹਦੇ ਦਿਲ ਦੀ ਨੂੰ ਜਾਂ ਲੰਗਸ ਨਾਲ ਸਾਹ ਰੁਕਣ ਦਾ ਖਤਰਾ ਰਹਿੰਦਾ, ਦਿਲ ਰੁਕਣ ਦਾ ਖਤਰਾ ਰਹਿੰਦਾ। ਫਿਰ ਅਸੀਂ ਇਹ ਪਲਾਨ ਕੀਤਾ ਕਿ ਅਸੀਂ ਇਹਨੂੰ ਰੀੜ੍ਹ ਦੀ ਹੱਡੀ 'ਚ ਕਰਾਂਗੇ ਹੀ ਨਹੀਂ। ਇਹ ਕੇਸ ਨਾਰਮਲੀ ਮੈਡੀਕਲ ਕਾਲਜਸ 'ਚ ਜਾ ਰਹੇ ਸੀ, ਰੈਫਰ ਹੋ ਰਹੇ ਸੀਗੇ। ਇਹਨੂੰ ਅਸੀਂ ਇੱਥੇ ਪਲਾਨ ਕੀਤਾ, ਇੱਥੇ ਕਰਨ ਦੀ ਕੋਸ਼ਿਸ਼ ਕੀਤੀ ਤਾਂ ਸਾ- ਅਸੀਂ ਸਕਸੈਸਫੁਲ ਹੋਏ ਹਾਂ ਬਈ ਅਸੀਂ ਜੀ ਏ 'ਚ ਕੀਤਾ, ਕੰਪਲੀਟ ਜਨਰਲ ਐਨਸਥੀਸੀਆ 'ਚ ਕੀਤਾ, ਪੇਸ਼ੈਂਟ ਨੂੰ ਕੋਈ ਪ੍ਰੋਬਲਮ ਨਹੀਂ ਆਈ ਹੈ। ਜਦੋਂ ਉਹ ਸਰਜੀਕਲੀ ਵੀ ਸਾਨੂੰ ਚੈਲੰਜਿੰਗ ਸੀਗਾ ਕਿ ਸਾਡੇ ਜਿਵੇਂ ਡਾਕਟਰ ਵਿਸ਼ਾਲ ਨੇ ਵੀ ਦੱਸਿਆ ਕਿ ਸਭ ਕੁਝ ਚਿਪਕਿਆ ਹੋਇਆ ਸੀਗਾ, ਤਾਂ ਸਾਨੂੰ ਥੋੜ੍ਹਾ ਟਾਈਮ ਲੱਗਿਆ ਉਹਨੂੰ, ਪਰ ਅ, ਸਾਨੂੰ ਸਾਡੇ ਐਨਸਥੈਟਿਸਟ ਨੇ ਪੂਰੇ ਦੱਸ- ਅ, ਸਹਿਯੋਗ ਦਿੱਤਾ ਕਿ ਨਹੀਂ, ਤੁਸੀਂ ਆਰਾਮ ਨਾਲ ਕਰੋ।
ਐਂਡ ਅਸੀਂ ਆਰਾਮ ਨਾਲ ਕਰ ਪਾਏ। ਉਹ ਬਿਲਕੁਲ live healthy male baby deliver ਕੀਤਾ, ਪੇਸ਼ੈਂਟ ਔਰ ਬੱਚਾ ਦੋਨੋਂ ਠੀਕ ਨੇ।
ਜਿਹੜੀ ਸਰਜਰੀ ਕੀਤੀ ਗਈ, ਕਿੰਨਾ ਸਮਾਂ ਲੱਗਾ ਸਰਜਰੀ ਨੂੰ ਕਰਨ ਵਾਸਤੇ? ਕਿੰਨੇ ਡਾਕਟਰਾਂ ਦੀ ਟੀਮ ਜਿਹੜੀ ਸੀਗੀ ਇਹ ਕੰਮ ਕਰ ਰਹੀ ਸਰ?
ਟਾਈਮ ਅਰਾਊਂਡ ਪੰਤਾਲੀ ਮਿੰਟਸ ਤੇ ਲੱਗੇ ਹੈ। ਨਾਰਮਲੀ ਇੰਨਾ ਟਾਈਮ ਨਹੀਂ ਲੱਗਦਾ ਸੀ, ਵੀਹ ਮਿੰਟਸ, ਵੀਹ ਤੀਹ ਮਿੰਟਸ 'ਚ ਕੰਪਲੀਟ ਹੋ ਜਾਂਦਾ। ਪੰਤਾਲੀ ਮਿੰਟਸ ਟੂ ਇੱਕ ਆਵਰ ਲੱਗਿਆ because ਅੰਦਰ ਬਹੁਤ ਸਾਰੀ ਐਡੀਸ਼ਨ ਸੀਗੀਆਂ। ਟੀਮ 'ਚ ਮੈਂ, ਡਾਕਟਰ ਸਮਿਤਾ ਸੀਗੇ, ਸਾਡੇ ਸਰਜਨ ਡਾਕਟਰ ਵਿਸ਼ਾਲ ਸੀਗੇ, ਐਨਸਥੈਟਿਸਟ ਡਾਕਟਰ ਅਰਵਿੰਦ ਐਂਡ ਡਾਕਟਰ ਉਪਾਸਨਾ ਸੀਗੇ, ਅ, ਸਾਡੇ ਡੀਐਨਬੀ ਰੈਜ਼ੀਡੈਂਟਸ ਵੀ ਨਾਲ ਸੀਗੇ, ਸਾਡੇ ਸਟਾਫ ਬਲਜੀਤ, ਸਿਸਟਰ ਮਿੰਨੀ, ਸਾਰੇ ਨਾਲ ਸੀਗੇ। ਅਸੀਂ ਇਹਨੂੰ ਪ੍ਰਾਇਓਰਿਟੀ ਬੇਸ ਤੇ ਇਹ ਕੇਸ ਕੀਤਾ ਹੈ। ਅ, ਸਭ ਤੋਂ ਪਹਿਲਾ ਕੇਸ ਪਾਇਆ, ਸਾਡੇ ਕੋਲ ਐਡੀਕੁਏਟ ਸਮਾਨ ਅਰੇਂਜ ਕਰਕੇ ਫਿਰ ਕੀਤਾ।
ਮੈਡਮ, ਜੇ ਗੱਲ ਕੀਤੀ ਜਾਵੇ ਇਸ ਕੇਸ ਦੀ, ਜਿਹੜਾ ਤੁਸੀਂ ਹੁਣ ਕੀਤਾ ਹੈਗਾ, ਸਰਜਰੀ ਕੀਤੀ ਹੈਗੀ ਆ, ਜੇ ਆਪਾਂ ਇਸ ਨੂੰ ਪ੍ਰਾਈਵੇਟ ਹਸਪੀਟਲ ਨਾਲ ਅ, ਤਾਲਮੇਲ ਕਰੀਏ, ਜੇ ਇਹ ਸਰਜਰੀ ਬਾਹਰ ਕਰਵਾਉਣੀ ਹੋਵੇ ਤਾਂ ਕਿੰਨਾ ਸਮਾਂ ਲੱਗ ਸਕਦਾ ਜਾਂ ਕਿੰਨੇ ਪੈਸੇ ਜਿਹੜੇ ਲੋਕ ਦੇ ਖਰਚ ਹੋ ਸਕਦੇ ਸੀਗੇ?
ਸਰਜਰੀ ਕੋਈ ਵੀ ਹੈ, ਪ੍ਰਾਈਵੇਟ ਔਰ ਸਰਕਾਰੀ ਰੇਟਸ ਦਾ ਇੰਨਾ ਜ਼ਿਆਦਾ ਫਰਕ ਹੈ ਔਰ ਇਹ ਤੇ ਕਿਉਂਕਿ ਹਾਈ ਰਿਸਕ ਸਰਜਰੀ ਸੀ ਤੇ ਪ੍ਰਾਈਵੇਟ ਦੇ ਵਿੱਚ, ਜਿਵੇਂ ਪਹਿਲੇ ਡਾਕਟਰ ਸਮਿਤਾ ਨੇ ਵੀ ਦੱਸਿਆ, ਐਗਜ਼ੈਕਟ ਤਾਂ ਮੈਂ ਨਹੀਂ ਦੱਸ ਸਕਦੀ, ਬਟ ਲੱਗਦਾ ਹੈ ਕਿ ਪੰਜਾਹ ਹਜ਼ਾਰ ਜਾਂ ਉਸ ਤੋਂ ਉੱਤੇ ਮਰੀਜ਼ ਦਾ ਸ਼ਾਇਦ ਲੱਗ ਜਾਂਦਾ ਇਸ ਆਪਰੇਸ਼ਨ ਵਾਸਤੇ ਅੰਦਾਜ਼ਾ।
ਕਿਸ ਤਰ੍ਹਾਂ ਦੀ ਚੁਣੌਤੀਆਂ ਸੀ ਇਸ ਨੂੰ ਲੈ ਕੇ, ਤੁਹਾਨੂੰ ਲੈ ਕੇ, ਜਾਂ ਕਿਸ ਤਰ੍ਹਾਂ ਦੇ ਨਾਲ ਸਾਰਾ ਕੁਝ ਡੀਲ ਕੀਤਾ ਗਿਆ ਡਾਕਟਰ ਸਾਹਿਬਾਨਾਂ ਦੇ ਨਾਲ?
ਬਹੁਤ ਹੀ ਸਾਡੇ ਲਈ ਇਹ ਬਹੁਤ ਹੀ ਚੁਣੌਤੀਆਂ ਨਾਲ ਭਰਿਆ ਹੋਇਆ ਕੇਸ ਸੀ, ਕਿਉਂਕਿ ਬਹੁਤ ਛੋਟੀ ਹਾਈਟ ਵਾਲਾ ਪੇਸ਼ੈਂਟ ਸੀ। ਆਪਾਂ ਜਨਰਲੀ ਇੱਥੇ ਰੀੜ੍ਹ ਦੀ ਹੱਡੀ ਵਿੱਚ ਟੀਕਾ ਲਾ ਕੇ, ਜਿਹਨੂੰ ਆਪਾਂ ਸਪਾਈਨਲ ਐਨਸਥੀਸੀਆ ਕਹਿੰਦੇ ਹਾਂ, ਸਜ਼ੇਰੀਅਨ ਦਾ ਕਰਾਉਂਦੇ ਹਾਂ, ਲੇਕਿਨ ਇਹਨੂੰ ਆਪਾਂ ਨਹੀਂ ਲਗਾਉਣਾ ਚਾਹੁੰਦੇ ਸੀ, ਨਹੀਂ ਲਗਾ ਸਕਦੇ, ਕਿਉਂਕਿ ਸਾਨੂੰ ਡਰ ਸੀ ਕਿ ਇਹਦੇ ਸਿਰ 'ਤੇ ਚੜ੍ਹ ਜਾਏਗਾ ਜਿਹੜਾ ਟੀਕਾ ਹੈ ਔਰ ਪੇਸ਼ੈਂਟ ਦੀ ਜਾਨ ਜਾ ਸਕਦੀ ਹੈ ਉਹਦੇ ਨਾਲ। ਅਸੀਂ ਇਹ ਸਾਰੀ ਗੱਲਾਂ ਅਟੈਂਡੈਂਟ ਨੂੰ ਵੀ ਦੱਸੀਆਂ ਕਿ ਤੁਸੀਂ ਅੰਮ੍ਰਿਤਸਰ ਤੋਂ ਕਰਾ ਲਓ, ਲੇਕਿਨ ਉਹ ਨਹੀਂ ਜਾਣਾ ਚਾਹੁੰਦੇ ਸੀ। ਫਿਰ ਅਸੀਂ ਸਭ ਨੇ, ਐਨਸਥੈਟਿਸਟ ਔਰ ਗਾਇਨੋਕੋਲੋਜਿਸਟ ਨੇ ਮਿਲ ਕੇ ਆਪਣੇ ਸੀਨੀਅਰਸ ਨਾਲ ਗੱਲ ਕੀਤੀ ਕਿ ਸਾਨੂੰ ਇਹ ਚੁਣੌਤੀਆਂ ਆ ਰਹੀਆਂ ਨੇ, ਇਹਨਾਂ ਸਮਾਨਾਂ ਦੀ ਜ਼ਰੂਰਤ ਹੈ, ਤੇ ਉਹਨਾਂ ਨੇ ਸਾਨੂੰ ਸਭ ਕੁਝ ਮੁਹੱਈਆ ਕਰਵਾਇਆ, ਸਾਡੇ C S sir, S M O sir ਅਤੇ ਡੀ ਐਮ ਸੀ ਸਰ ਨੇ। ਤੇ ਉਹਨਾਂ ਦੀ ਹੈਲਪ ਦੇ ਨਾਲ, ਆਪਣੇ ਗਾਇਨੋਕੋਲੋਜਿਸਟ ਦੀ ਹੈਲਪ ਨਾਲ, ਮੈਂ ਤੇ ਡਾਕਟਰ ਅਰਵਿੰਦ, ਅਸੀਂ ਐਨਸਥੈਟਿਸਟ ਹਾਂ ਇੱਥੇ, ਅਸੀਂ ਉਹ ਕੇਸ ਕੀਤਾ ਔਰ ਟੱਚਵੁੱਡ ਪੇਸ਼ੈਂਟ ਹੁਣ ਬਿਲਕੁਲ ਠੀਕ ਹੈ, ਬੇਟ ਬੱਚਾ ਵੀ ਉਹਦਾ ਬਿਲਕੁਲ ਠੀਕ ਹੈ ਔਰ ਅਸੀਂ ਬਿਲਕੁਲ ਵੀ ਉਹਦੀ ਰੀੜ੍ਹ ਦੀ ਹੱਡੀ 'ਚ ਟੀਕਾ ਲਾ ਕੇ ਕੇਸ ਨਹੀਂ ਕੀਤਾ। ਆਪਾਂ ਉਹਨੂੰ ਪੂਰੀ ਬੇਹੋਸ਼ੀ ਦੇ ਕੇ, ਜੋ ਕਿ ਸਾਡੇ ਲਈ ਇੱਥੇ ਇਸ ਟਾਈਮ ਚੈਲੰਜਿੰਗ ਹੈ ਇਨਫਰਾਸਟਰਕਚਰ ਨੂੰ ਦੇਖਦੇ ਹੋਏ, ਆਪਾਂ ਉਹਨੂੰ ਪੂਰੀ ਬੇਹੋਸ਼ੀ ਦੇ ਕੇ ਇਹ ਕੇਸ ਕੀਤਾ ਤੇ ਪੇਸ਼ੈਂਟ ਦਾ ਆਊਟਕਮ ਗੁੱਡ ਹੈ, ਪੇਸ਼ੈਂਟ ਬਿਲਕੁਲ ਠੀਕ ਫੀਲ ਕਰ ਰਿਹਾ ਇਸ ਟਾਈਮ।
ਜੇ ਪੇਸ਼ੈਂਟ ਦੀ ਹਿਸਟਰੀ ਦੀ ਗੱਲ ਕੀਤੀ ਜਾਵੇ ਤਾਂ ਹਿਸਟਰੀ ਕੀ ਹੈਗੀ ਹੈ, ਤਾਂ ਹਿਸਟਰੀ ਦੱਸਣੀ ਕਿੰਨੀ ਕੁ ਜ਼ਰੂਰੀ ਹੈਗੀ ਹੈ ਜੇ ਇੱਕ ਪੇਸ਼ੈਂਟ ਜਿਹੜਾ ਵਾ ਇਹ ਕੋਆਪਰੇਟ ਕਿੰਨਾ ਕਰ ਸਕਦਾ?
ਜਨਰਲੀ ਕੀ ਹੁੰਦਾ ਕਿ ਜਿਹੜੇ ਪ੍ਰੈਗਨੈਂਟ ਪੇਸ਼ੈਂਟ ਹੁੰਦੇ ਨੇ, ਉਹ ਜ਼ਿਆਦਾ ਦੇਰ ਉਹਨਾਂ ਨੂੰ ਭੁੱਖਾ ਨਹੀਂ ਨਾ ਰੱਖਿਆ ਜਾਵੇ, ਇਹਦੀ ਹਦਾਇਤਾਂ ਹੁੰਦੀਆਂ ਨੇ। ਘਰਾਂ ਦੇ ਵਿੱਚ ਵੀ ਉਹਨਾਂ ਦਾ ਹੁੰਦਾ ਕਿ ਖਾਂਦੇ ਰਹੋ ਥੋੜ੍ਹੀ ਥੋੜ੍ਹੀ ਦੇਰ ਬਾਅਦ, ਅਤੇ ਅਗਰ ਉਹ ਪੇਸ਼ੈਂਟ ਨੇ ਕੁਝ ਖਾਧਾ ਪੀਤਾ ਹੁੰਦਾ ਤਾਂ ਅਸੀਂ ਉਹਨੂੰ ਪੂਰੀ ਬੇਹੋਸ਼ੀ ਨਹੀਂ ਦੇ ਸਕਦੇ ਸੀ। ਪੇਸ਼ੈਂਟ ਵੀ ਬਹੁਤ ਕੋਆਪਰੇਟਿਵ ਸੀਗਾ। ਅਸੀਂ ਪੂਰੀ ਪਲਾਨ ਕੀਤੀ, ਪੇਸ਼ੈਂਟ ਨੂੰ ਸਮਝਾਇਆ ਕਿ ਤੁਸੀਂ ਖਾਲੀ ਪੇਟ ਨਿਰਣੇ ਕਾਲਜ ਸਾਡੇ ਕੋਲ ਆਉਣਾ ਹੈ, ਪਾਣੀ ਦਾ ਘੁੱਟ ਵੀ ਨਹੀਂ ਪੀ ਕੇ ਆਉਣਾ, ਔਰ ਪੇਸ਼ੈਂਟ ਨੇ ਪੂਰਾ ਕੋਆਪਰੇਟ ਕੀਤਾ ਸਾਡੇ ਨਾਲ। ਖਾਲੀ ਪੇਟ ਉਹ ਸਾਡੇ ਕੋਲ ਸਵੇਰੇ ਸਵੇਰੇ ਛੇ ਵਜੇ ਇੱਥੇ ਪਹੁੰਚ ਗਿਆ, ਸਾਡੀ ਪੂਰੀ ਟੀਮ ਆ ਗਈ ਔਰ ਜਲਦੀ ਤੋਂ ਜਲਦੀ, ਤਾਂ ਕਿ ਮਾਂ ਨੂੰ ਜ਼ਿਆਦਾ ਦੇਰ ਭੁੱਖਾ ਵੀ ਨਾ ਰਹਿਣਾ ਪਏ, ਅਸੀਂ ਉਸ ਕੇਸ ਨੂੰ ਟੇਕਅਪ ਕੀਤਾ ਅਤੇ ਪੇਸ਼ੈਂਟ ਵੀ ਸਾਡੇ ਨਾਲ ਉਹਨੇ ਬਹੁਤ ਕੋਆਪਰੇਟ ਕੀਤਾ।
ਬਿਲਕੁਲ, ਇਹ ਡਾਕਟਰ ਸਾਹਿਬਾਨ ਨੇ ਜਿਨ੍ਹਾਂ ਨੂੰ ਦੱਸਿਆ ਗਿਆ ਕਿ ਇਹ ਜਿਹੜੀ ਸਰਜਰੀ ਹੈ ਕਾਫੀ ਅ, ਔਖੀ ਸੀਗੀ, ਲੇਕਿਨ ਫਿਰ ਵੀ ਉਹਨਾਂ ਨੇ ਡਾਕਟਰ ਦੀ ਟੀਮ ਨੇ ਮਿਲ ਕੇ ਪੂਰੀ ਮਿਹਨਤ ਕਰਨ ਤੋਂ ਬਾਅਦ ਹੁਣ ਜੱਚਾ ਬੱਚਾ ਜਿਹੜੇ ਬਿਲਕੁਲ ਦੋਨੋਂ ਠੀਕ ਨੇ। ਅ, ਸਰ, ਤੁਸੀਂ ਦੱਸ ਦਿਓ ਜੀ, ਤੁਹਾਡਾ ਕਾਫੀ ਤਜਰਬਾ ਰਿਹਾ ਹੈਗਾ ਵਾ, ਕਿੰਨਾ ਕੁ ਔਖਾ ਲੱਗਦਾ ਸੀ ਇਹ ਸਾਰੀ ਸਰਜਰੀ ਕਰਨ ਵਾਸਤੇ?
ਮੈਂ ਸਰ ਪਹਿਲਾਂ ਨਮਸਕਾਰ। ਮੈਂ ਪ- ਆਪਣੀ ਲਾਈਫ 'ਚ ਵੀਹ ਸਾਲ ਦਾ ਤਜਰਬਾ ਮੇਰਾ, ਪਰ ਮੈਂ ਪਹਿਲਾਂ ਕਦੇ ਇੰਨਾ ਚਿਰ ਨਹੀਂ ਦੇਖਿਆ ਕਿ ਇੰਨੀ ਛੋਟੀ ਹਾਈਟ ਦਾ ਆਪਰੇਸ਼ਨ ਹੋਇਆ ਇੱਥੇ। ਪਰ ਡਾਕਟਰ ਸ਼ਮਤਾ ਨੇ, ਡਾਕਟਰ ਵਿਸ਼ਾਲ ਨੇ, ਡਾਕਟਰ ਉਪਾਸਨਾ ਨੇ, ਡਾਕਟਰ ਰਵਿੰਦਰ ਨੇ, ਸਾਰਿਆਂ ਨੇ ਰਲ ਕੇ ਟੀਮ ਵਰਕ ਨੇ ਇਹ ਕੇਸ ਕੀਤਾ ਹੈਗਾ। ਮੈਂ ਪਹਿਲਾਂ ਮੇਰਾ ਦੇਖਿਆ ਲਾਈਫ 'ਚ।
ਤੁਸੀਂ ਦੱਸ ਦਿਓ, ਜਿਸ ਤਰ੍ਹਾਂ ਕਹਿ ਰਹੇ ਕਿ ਮੈਡਮ ਕਹਿ ਰਹੇ ਨੇ, ਡਾਕਟਰ ਸਾਹਿਬ ਕਹਿਣ ਕਰ ਰਹੇ ਵੀ ਹਿਸਟਰੀ ਜਿਹੜੀ ਬਹੁਤ ਜ਼ਰੂਰੀ ਹੁੰਦੀ ਹੈ, ਜੇਕਰ ਪਾਣੀ ਦਾ ਇੱਕ ਘੁੱਟ ਵੀ ਅੰਦਰ ਲੰਘ ਜੇ ਤਾਂ ਉਹ ਵੀ ਖਤਰਾ ਸਾਬਤ ਹੋ ਸਕਦਾ। ਲੱਗਦਾ ਵੀ ਜਿਹੜੇ ਪੇਸ਼ੈਂਟ ਹੁੰਦੇ ਨੇ ਉਹਨਾਂ ਨੂੰ ਪੂਰੀ ਹਿਸਟਰੀ ਜਿਹੜੀ ਹੈ ਕਲੀਅਰ ਦੱਸਣੀ ਚਾਹੀਦੀ ਡਾਕਟਰ ਸਾਹਿਬਾਨ ਨੂੰ।
ਹਾਂ, ਮੈਂ mini Kaur Kumar, nursing sister, as a O T incharge ਇੱਥੇ ਕੰਮ ਕਰ ਰਹੀ ਹਾਂ ਮਾਰਚ ਤੋਂ। ਔਰ ਜੋ ਮੈਂ ਕੱਲ੍ਹ ਸਿਚੁਏਸ਼ਨ ਦੇਖੀ ਜਦੋਂ ਪੇਸ਼ੈਂਟ ਆਇਆ, ਸਾਡੇ ਕੋਲ ਮੋਸਟਲੀ ਇੱਕ ਦਿਨ ਪਹਿਲਾਂ ਲਿਸਟ ਪੈ ਜਾਂਦੀ ਹੈ, ਅੱਠ ਆਪਰੇਸ਼ਨ ਨੇ, ਦਸ ਆਪਰੇਸ਼ਨ ਨੇ। ਇਸੇ ਤਰ੍ਹਾਂ ਹੀ ਅਸੀਂ ਅੱਠ ਵਜੇ ਆਏ ਤੇ ਇਹ ਪੇਸ਼ੈਂਟ ਦਿਖਾਉਣ ਵਾਸਤੇ ਆਇਆ ਔਰ ਪੂਰੀ ਡਾਕਟਰਸ ਟੀਮ ਬੈਠੀ ਸੀ, ਐਨਸਥੀਸੀਆ ਵਾਲੇ ਡਾਕਟਰ ਅਰਵਿੰਦ, ਡਾਕਟਰ ਉਪਾਸਨਾ, ਡਾਕਟਰ ਸਮਤਾ ਔਰ ਡਾਕਟਰ ਵਿਸ਼ਾਲ ਵੀ ਇੱਥੇ ਸੀਗੇ। ਔਰ ਪੂਰੀ ਟੀਮ ਨੇ ਜਦੋਂ ਉਹਦੀ ਅਸੈਸਮੈਂਟ ਕੀਤੀ, ਜੱਜਮੈਂਟ ਕੀਤੀ ਤੇ ਕਹਿੰਦੇ ਜੀ ਮਤਲਬ ਪੋਸੀਬਲ ਨਹੀਂ ਹੈ ਵੀ ਕੇਸ ਹੋ ਨਹੀਂ ਸਕਦਾ, ਅੱਜ ਬਹੁਤ ਛੋਟੀ ਹਾਈਟ ਹੈ। ਔਰ ਮੈਨੂੰ ਬੜੀ ਇੱਕ ਅੱਛੀ ਗੱਲ ਲੱਗੀ ਕਿ ਜਿਹੜੇ ਡਾਕਟਰ ਐਨਸਥੀਸੀਆ ਵਾਲੇ, ਪਹਿਲਾਂ ਇੱਕ ਉਹਨਾਂ ਨੇ ਹਿਸਟਰੀ ਲਈ ਵੀ ਤੁਸੀਂ ਕੁਝ ਖਾਧਾ ਤੇ ਨਹੀਂ, ਕੁਝ ਖਾਧਾ ਦੀ ਸ਼ੋਰ ਕੀਤਾ ਦੋ ਵਾਰੀ, ਉਹਨਾਂ ਨੇ ਕਿਹਾ ਕਿ ਨਹੀਂ। ਔਰ ਡਾਕਟਰ ਨੇ, ਮੈਂ ਕਿਹਾ ਡਾਕਟਰ ਸਾਹਿਬ ਤੁਸੀਂ ਇੰਨਾ ਵਾਰ, ਕਹਿੰਦੇ ਵੀ ਜੇ ਇਹਨੇ ਇੱਕ ਘੁੱਟ ਵੀ ਜੇ ਪੇਸ਼ੈਂਟ ਜੇ ਕੋਪ ਨਹੀਂ ਕਰਦਾ, ਅਸੀਂ ਝੂਠ ਮਾਰ ਦਿੰਦੇ ਕਿ ਸਾਡਾ ਆਪਰੇਸ਼ਨ ਹੋ ਜੇ, ਅਸੀਂ ਖਾਧਾ, ਉਹਦੇ ਨਾਲ ਉਹਦੀ ਜਾਨ ਚਲੀ ਜਾ ਸਕਦੀ। ਤਾਂ ਪੂਰਾ ਪੂਰਾ ਰਿਸਕ ਜਿਹੜਾ ਉਹ ਡਾਕਟਰ ਸਾਹਿਬ ਦਾ ਹੁੰਦਾ। ਔਰ ਇੰਨੀ ਅੱਛੀ ਟੀਮ ਸੀ, ਇਹ ਕਹਿ ਰਹੇ ਸੀ ਕਿ ਤੁਸੀਂ ਅੰਮ੍ਰਿਤਸਰ, ਲੇਕਿਨ ਉਹਨਾਂ ਦੀ ਜਿਹੜਾ ਵੀ ਹਸਪੀਟਲ ਦੇ ਵਿੱਚ ਆਉਂਦਾ ਉਹ ਗਰੀਬ ਲੋਕ ਹੀ ਆਉਂਦਾ, ਉਹਦੇ ਕੋਲ ਪੈਸੇ ਨਹੀਂ ਹੁੰਦੇ ਔਰ ਉਹ ਅਫੋਰਡ ਹੀ ਨਹੀਂ ਵਿਚਾਰਾ ਕਰ ਸਕਦਾ ਕਿ ਮੈਂ ਉੱਥੇ ਜਾ ਕੇ ਪੰਜਾਹ ਹਜ਼ਾਰ ਤੋਂ ਲੱਖ ਦੇ ਵਿੱਚ ਮੈਂ ਆਪਣਾ ਆਪਰੇਸ਼ਨ ਕਰਾਵਾਂ। ਔਰ ਰੀਅਲੀ ਮੈਂ ਐਪਰੀਸ਼ੀਏਟ ਕਿ ਇਹਨਾਂ ਨੇ ਦੋ ਮਿੰਟ ਦੇ ਵਿੱਚ ਆਪਣਾ ਡਿਸੀਜਨ ਲੈ ਕੇ ਇਮੀਡੀਏਟ ਪ੍ਰਾਇਓਰਟੀ ਬੇਸ ਤੇ ਪੂਰੀ ਟੀਮ ਨੇ, ਸਾਡੇ ਪੂਰਾ ਸਟਾਫ, ਸਾਡੇ ਰਕੇਸ਼ ਜੀ, ਸਾਡੇ ਕਾਲਾ ਜੀ ਔਰ ਪੂਰੇ ਡਾਕਟਰ ਸਾਹਿਬਾਨ ਦੀ ਇੰਨੀ ਮੈਂ ਵੇਖ ਕੇ ਤੇ ਬਹੁਤ ਜ਼ਿਆਦਾ ਆਪਾਂ ਖੁਸ਼ ਹੈ ਕਿ ਗਰੀਬ ਲੋਕਾਂ ਨੂੰ ਅਸੀਂ ਇੰਨੀ ਵੱਡੀ ਅਸੀਂ ਸਕਸੈਸ ਹੋਏ ਹਾਂ ਸਾਰੇ ਅਫਸਰ ਸਾਹਿਬਾਨ ਦੇ ਨਾਲ, ਪੂਰੀ ਫੈਸਿਲਿਟੀਜ਼ ਦੇ ਨਾਲ, ਔਰ ਇਸੇ ਤਰ੍ਹਾਂ ਹੀ ਅਸੀਂ ਇਸ ਦਾ ਲੋਕਾਂ ਦੀ ਸੇਵਾ ਕਰਦੇ ਰਵਾਂਗੇ। Thank you so.
ਬਿਲਕੁਲ, ਤੁਸੀਂ ਵੇਖਿਆ ਕਿ ਹਾਈਟ ਛੋਟੀ ਹੋਣ ਕਰਕੇ ਪੇਸ਼ੈਂਟ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਣਾ ਸੀ, ਲੇਕਿਨ ਡਾਕਟਰ ਸਾਹਿਬਾਨਾਂ ਦੀ ਟੀਮ ਨੇ ਪੂਰੀ ਜਦੋਜਹਿਦ ਦੇ ਨਾਲ ਇਸ ਆਪਰੇਸ਼ਨ ਨੂੰ ਸਫਲ ਬਣਾਇਆ ਤੇ ਹੁਣ ਜੱਚਾ ਬੱਚਾ ਜਿਹੜੇ ਬਿਲਕੁਲ ਠੀਕ ਨੇ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਜਿਹੜੇ ਸਰਕਾਰੀ ਹਸਪੀਟਲ ਵਿੱਚ ਕਹਿੰਦੇ ਆ ਕਿ ਸਹੂਲਤਾਂ ਮੁਹੱਈਆ ਨਹੀਂ ਹੈਗੀਆਂ, ਲੇਕਿਨ ਉਹ ਖਬਰ ਉਹਨਾਂ ਵਾਸਤੇ ਆ ਕਿ ਗੁਰਦਾਸਪੁਰ ਦੇ ਸਰਕਾਰੀ ਹਸਪਤਾਲਾਂ ਦੇ ਵਿੱਚ ਵੀ ਪੂਰੀਆਂ ਸਹੂਲਤਾਂ ਜਿਹੜੀਆਂ ਨੇ ਉਹ ਮਰੀਜ਼ਾਂ ਨੂੰ ਦਿੱਤੀਆਂ ਜਾ ਰਹੀਆਂ ਨੇ। ਕੈਮਰਾ ਪਰਸਨ ਜਗਜੀਤ ਸਿੰਘ ਦੇ ਨਾਲ ਅਵਤਾਰ ਸਿੰਘ, dainiksavera ਟੀਵੀ, ਗੁਰਦਾਸਪੁਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।